ਮੈਂ ਸਰਮਣ ਸਿੰਘ ਪੰਦੇਰ ਹਰਿਆਣੇ ਦੇ ਬਾਰਡਰਾਂ ਤੋਂ ਸ਼ੰਭੂ ਬਾਰਡਰ ਤੋਂ ਬੋਲਦਾ ਜੀ ਅੱਜ ਸ਼ਹੀਦ ਸੁਭਕਰਨ ਜੀ ਦੇ ਪਿੰਡ ਬੱਲੋ ਵਿੱਚੋਂ ਦੋਵੇਂ ਫੋਰਮਾਂ ਦੀ ਵੱਡੀ ਲੀਡਰਸ਼ਿਪ ਲਗਭਗ 10 ਵਜੇ ਉਹਨਾਂ ਦੇ ਪਿੰਡ ਪਹੁੰਚੂਗੀ ਉੱਥੋਂ ਅਰਥੀ ਕਲਸ਼ ਜਿਹੜੇ ਲੈ ਕੇ 21 ਦੋਹਾਂ ਬਾਰਡਰਾਂ ਨੂੰ ਸ਼ਾਮਾਂ ਤੱਕ ਇਹ ਚੀਜ਼ਾਂ ਲੈ ਕੇ ਆਵਾਂਗੇ ਵੱਧ ਤੋਂ ਵੱਧ ਲੋਕਾਂ ਨੂੰ ਉੱਥੇ ਪਹੁੰਚਣ ਦੀ ਅਪੀਲ ਕਰਦੇ ਆਂ ਉਸ ਤੋਂ ਬਾਅਦ 15 ਨੂੰ 11 ਤੋਂ 12 ਵਜੇ ਇਹਨਾਂ ਬਾਡਰਾਂ ਤੋਂ ਜਿਹੜੀ ਇਹ ਯਾਤਰਾ ਵਾ ਇਹ ਸ਼ੁਰੂ ਹੋਊਗੀ ਇਸ ਕਰਕੇ ਵੱਤਵਤ ਲੋਕਾਂ ਨੂੰ ਕੱਲ ਅਤੇ ਅੱਜ ਬੱਲੋਪਿੰਡ ਵਿੱਚ ਪਹੁੰਚਣ ਦੀ ਅਪੀਲ ਕਰਦੇ ਹਾਂ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸਖਦੇਵ ਜੀ ਦਾ ਹੋਣਾ ਸ਼ਹੀਦੀ ਦਿਵਾਲਾ 23 ਮਾਰਚ ਨੂੰ ਬਾਡਰਾਂ ਤੇ ਮਨਾਇਆ ਜਾਊਗਾ ਨੌਜਵਾਨਾਂ ਨੂੰ ਵੱਤਵਤ ਗਿਣਤੀ ਵਿੱਚ ਪਹੁੰਚਣ ਦੀ ਅਪੀਲ ਕਰਦੇ ਹੈਗੇ ਆਂ ਔਰ ਇਹਦੇ ਨਾਲ ਨਾਲ ਜੜੀਆਂ ਗੈਸਾਂ ਇੱਥੇ ਮਾਰੀਆਂ ਗਈਆਂ ਦੋਵਾਂ ਬਾਰਡਰਾਂ ਦੇ ਉੱਤੇ ਉਸ ਦੇ ਬੁਰੇ ਪ੍ਰਭਾਵ ਜੜਿਆ ਬਜ਼ੁਰਗਾਂ ਤੇ ਖਾਸ ਕਰਕੇ ਕਿਸਾਨਾਂ ਮਜ਼ਦੂਰਾਂ ਤੇ ਪੈ ਰਹੇ ਹੈਗੇ ਆ ਪੰਜਾਬ ਸਰਕਾਰ ਕਿਉਂ ਧਿਆਨ ਦੇਊਗੀ ਉਹ ਕਿਉਂ ਡਾਕਟਰਾਂ ਦੀ ਟੀਮ ਭਾਲੂਗੀ ਸਿਰਫ ਨਾਊਂਸਮੈਂਟਾਂ ਹੀ ਕਰਨਗੇ ਉੱਥੇ ਚੰਡੀਗੜ੍ਹੋਂ ਭਾਈ ਵੀ ਉਹ ਇਹਦੀ ਸਕ੍ਰੀਨਿੰਗ ਕਰਨ ਵੀ ਜੜੀਆਂ ਗੈਸਾਂ ਦੇ ਬੁਰੇ ਪ੍ਰਭਾਵ ਪੈ ਰਹੇ ਨੇ ਲੋਕਾਂ ਦਾ ਕੀ ਅਸਰ ਆ ਔਰ ਜਿੰਨਾ ਕਾਰਨ ਕਰਕੇ ਕੌਸ ਆਫ ਡੈਥ ਡੈਥ ਜਿਹੜੀ ਹੋ ਰਹੀ ਹੈ ਉਹਦੇ ਖਿਲਾਫ ਪਰਚਾ ਦਰਜ ਕੀਤਾ ਜਾਵੇ ਬਾਈ ਇਸ ਕਰਕੇ ਸੋ ਇਹ ਸਾਰਾ ਕੁਝ ਸਾਹਮਣੇ ਆ ਰਿਹਾ ਹੈਗਾ ਐਤ ਕੀ ਮੋਦੀ ਸਰਕਾਰ ਪੂਰਾ ਜੋਰ ਲਾ ਰਹੀ ਹੈਗੀ ਆ ਵੀ ਲਕਸ਼ਣ ਕਿਵੇਂ ਜਿੱਤਨੇ ਹੈਗੇ ਨੇ ਪ੍ਰਧਾਨ ਮੰਤਰੀ ਜੀ ਕੱਲ ਰੇੜੀ ਫੜੀ ਆਨਾਂ ਨੂੰ ਕਰਜ਼ਾ ਵੰਡਦੇ ਸੀ 1 ਲੱਖ ਰੇੜੀ ਫੜੀ ਵਾਲਿਆਂ ਨੂੰ ਕਰਜ਼ਾ ਵੰਡ ਕੇ ਆਂਦੇ ਵੀ ਇਹ ਨਵਾਂ ਵਿਕਾਸ ਦਾ ਮਾਡਲ ਆ ਗਿਆ ਜਦੋਂ ਦੀ ਭਾਜਪਾ ਸਰਕਾਰ ਆਈ ਆ ਪਹਿਲੋਂ 46 ਤੋਂ 65 ਲੱਖ ਕਰੋੜ ਰੁਪਈਆ ਦੇਸ਼ ਦੇ ਸਰਕਾਰਾਂ ਇਹ ਹੋਣ ਜਦੋਂ 10 ਸਾਲਾਂ ਵਿੱਚ ਪਾਉਣੇ 2 ਲੱਖ ਕਰੋੜ ਰੁਪਇਆ ਕਰਜ਼ਾ ਬਈ ਇਹਨਾਂ ਨੇ ਚੱਕ ਲਿਆ ਕੱਲਾ ਪੰਜਾਬ ਚ ਨਹੀਂ ਕਰਜ਼ਾ ਹੈਗਾ ਤਾਂ ਬਈ ਇਹ ਵਿਕਾਸ ਦੱਸ ਰਹੇ ਆ ਸਭ ਤੋਂ ਵੱਧ ਬੇਰੁਜ਼ਗਾਰੀ ਸਾਡੇ ਮੁਲਕ ਵਿੱਚ ਹੈਗੀ ਆ ਐਂਕੀ ਦੇਸ਼ ਦਾ ਕਿਸਾਨ ਮਜਦੂਬ ਸਿਆਣਾ ਹੋ ਜੂ ਸੋਚੂਗਾ ਕਿ ਕਿੰਨਾ ਨੇ ਸਾਨੂੰ 23 ਫਸਲਾਂ ਤੇ ਲੀਗਲ ਗਰੰਟੀ ਕਾਨੂੰਨ ਦੇਣਾ ਸੋਚਣਗੇ ਕਿਸਾਨ ਕਿਹੜੇ C250 ਦੇ ਅਨੁਸਾਰ ਫਸਲਾਂ ਦੇ ਭਾਅ ਦੇਣਗੇ ਕਿਹੜੇ ਭਾਈ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ੇ ਮੁਕਤ ਕਰਨਗੇ ਇਸ ਗੱਲ ਤੇ ਮੋਦੀ ਸਰਕਾਰ ਕੋਲ ਜਵਾਬ ਤਲਬੀ ਹੋ ਲਖੀਮਪੁਰ ਖਰੀਦਾ ਖਨੌਰੀ ਕਾਂਡ ਦਾ ਕਿਹੜਾ ਇਨਸਾਫ ਦਊਗਾ ਸਾਨੂੰ ਸੋ ਇਸ ਕਰਕੇ ਅੱਤ ਪ੍ਰੈਸ ਨੂੰ ਵੀ ਬੇਨਤੀ ਆ ਪਿੰਡ ਬੱਲੋ ਦੇ ਵਿੱਚ ਵੱਧ ਤੋਂ ਵੱਧ ਗਿਣਤੀ ਵਿੱਚ 10 ਵਜੇ ਪਹੁੰਚੋ ਉੱਥੋਂ ਆਰਥਿਕ ਕਲਸ਼ ਯਾਤਰਾ ਆਪਾਂ ਸ਼ੁਰੂ ਕਰਾਂਗੇ ਸ਼ਾਮ ਨੂੰ ਇਹਨਾਂ ਬਾਡਰਾਂ ਤੇ ਪਹੁੰਚਾਂਗੇ ਤੇ ਕੱਲ ਇੱਥੋਂ 11 ਤੋਂ 12 ਵਜੇ ਜਦ ਹੀ ਅਰਥਿਕ ਅਲਸ ਯਾਤਰਾ ਵਾਹ ਸ਼ੁਰੂ ਕਰਕੇ ਹਰਿਆਣੇ ਵੱਲ ਨੂੰ ਰਵਾਨਾ ਕੀਤੀ ਜਾਊਗੀ ਤਾਂ ਇਸ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ